ਜਲੰਧਰ ਪੱਛਮੀ ਸੀਟ ਲਈ ਸੁਖਵੀਰ ਸਿੰਘ ਬਾਦਲ ਨੇ ਕਿ ਸਹਿਜ ਸੁਭਾਹੀ ਭੋਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ ਮਤਲਬ ਅਚਾਨਕ ਜਿਹਾ ਫੈਸਲਾ ਕਿਵੇਂ ਲੈ ਲਿਆ ਕਿ ਆਪਣੀ ਪਾਰਟੀ ਦੇ ਉਮੀਦਵਾਰ ਦੇ ਬਾਰੇ ਇਹ ਕਹਿ ਕੇ ਕਿ ਪਾਈਏ ਤਾਂ ਬਾਗિયા ਨੇ ਲਾਂਤੀ ਸਾਡੀ ਉਮੀਦਵਾਰ ਨਹੀਂ ਆ ਸਮਰੱਥ ਨਹੀਂ ਆ ਹੈਨਾ ਤੇ ਅਸੀਂ ਤਾਂ ਪਾਈ ਭੋਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਕਰਾਂਗੇ ਸ਼ਾਇਦ ਇਹ ਜੱਗੋ ਤੇਰਵੀ ਪਹਿਲੀ ਵਾਰ ਹੋ ਰਹੀ ਹੋਵੇ ਕਿ ਆਪਣੇ ਚੋਣ ਨਿਸ਼ਾਨ ਵਾਲੇ ਉਮੀਦਵਾਰ ਨੂੰ ਵੋਟਾਂ ਪਾਉਣ ਦੀ بجائے ਤੱਕੜੀ ਚੋਣ ਨਿਸ਼ਾਨ ਨੂੰ ਵੋਟਾਂ ਪਾਉਣ ਦੀ بجائے ਅਕਾਲੀ ਦਲ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੀ ਲੀਡਰਸ਼ਿਪ ਇਹ ਕਹਿੰਦੀ ਫਿਰ ਰਹੀ ਆ ਕਿ ਭਾਈ ਹਾਥੀ ਵਾਲਿਆਂ ਨੂੰ ਵੋਟਾਂ ਪਾਓ ਮਤਲਬ ਇਹ ਊਂ ਹੀ ਹੋ ਗਿਆ ਨਹੀਂ ਜਨਾਬ ਅਕਾਲੀ ਦਲ ਦਾ ਤੇ ਬਹੁਜਨ ਸਮਾਜ ਪਾਰਟੀ ਦਾ ਅਕਾਲੀ ਦਲ ਬਾਦਲ ਦਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ ਦਾ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੋ ਗਿਆ ਇਲਾਨ ਵੀ ਹੋ ਜੇਗਾ ਇਕੜਾ ਇਕੜਾ ਇਕ ਕੋਚਾਣਾ ਪੰਜਾਬ ਦੇ ਵਿੱਚ ਆਉਣ ਵਾਲੀਆਂ ਪੰਜ ਜਿਮਨੀ ਚੋਣਾ ਨੂੰ ਲੈ ਕੇ ਕਹਿੰਦੇ ਜੀ ਸੁਖਬੀਰ ਬਾਦਲ ਤੇ ਮਾਇਆਵਤੀ ਵਿਚਾਲੇ ਮੁੜ ਕੇ ਸਮਝੌਤਾ ਹੋ ਗਿਆ ਸਮਝੌਤਾ ਕਿਸੇ ਸਮੇਂ ਉਹ ਜਿਸ ਸਮਝਪਾਟੀ ਨਾਲ ਕਲਦਲ ਦਾ ਪਹਿਲਾਂ ਵੀ ਹੋਇਆ ਸੀ ਤੇ ਜਦ ਵੀ ਠੀਕ ਠਾਕ ਸੀਟਾਂ ਲੋਕ ਸਭਾ ਚ ਲੈ ਗਏ ਪਰ ਉਹਦੋਂ ਬਾਅਦ ਫਿਰ ਭਾਜਪਾ ਨਹੀਂ ਚਲੇਗੇ ਪਸਪਾ ਨੂੰ ਫੇਰ ਛੱਡਦਾ ਇਸ ਵਾਰ ਜਦੋਂ ਟੁੱਟ ਗਿਆ ਤੋੜ ਬਿਛੋੜਾ ਹੋ ਗਿਆ ਭਾਜਪਾ ਨਾਲ ਤਾਂ 2022 ਦੀਆਂ ਵਿਧਾਨ ਸਭਾ ਚੋਣਾਂ ਚ ਫਿਰ ਭੋਜਨ ਸਮਾਜ ਪਾਰਟੀ ਨਾਲ ਮਿਲ ਕੇ ਲੜੇ ਚਲੋ ਖੈਰ ਨਹੀਂ ਪਈ ਕੋਈ ਗੱਲ ਨਹੀਂ ਪਰ ਲੋਕ ਸਭਾ ਚੋਣਾਂ ਜਾ ਕੇ ਫਿਰ ਗੜ ਜੋ ਟੁੱਟ ਗਿਆ ਲੋਕ ਸਭਾ ਚੋਣਾਂ ਫੇਰ ਡੋਟ ਲੜੀਆਂ ਮਾਇਆਵਤੀ ਕਹਿੰਦੀ ਹਸਤਾ ਗੱਲਾਂ ਲੜਨਾ ਤੇ ਪਰ ਹੁਣ ਫਿਰ ਜਦੋਂ ਵਿਧਾਨ ਸਭਾ ਦੀਆਂ 5 ਜਿਮਨੀ ਚੋਣਾਂ ਦੀ ਚੋਣ ਆਈ ਕਹਿੰਦੇ ਜੀ ਮਾਇਆਵਤੀ ਤੇ ਸੁਖਵੀਰ ਬਾਦਲ ਵਿਚਾਲੇ ਫੋਨ ਤੇ ਗੱਲਬਾਤ ਹੋ ਗਈ ਫੋਨ ਤੇ ਹੋਈ ਗੱਲਬਾਤ ਦੇ ਵਿੱਚ ਤੈ ਹੋ ਗਿਆ ਕਿ ਤਿੰਨ ਦੋ ਕਰ ਲੋ 5 ਜਿਮਨੀ ਚੋਣਾਂ ਚੋਂ ਤਿੰਨ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਉਹ ਵਾਲੇ ਤਰਦੇਮੀ ਦਵਾ ਲੜਨਗੇ ਦੋ ਸੀਟਾਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਆਪਣੇ ਉਮੀਦਵਾਰ ਖੜੇ ਕਰੇਗੀ ਜਿਹਦੇ ਵਿੱਚੋਂ ਸ਼ੁਰੂਆਤ ਜਲੰਧਰ ਪੱਛਮੀ ਤੋਂ ਹੋ ਗਈ ਹੈ ਹੁਣ ਕਹਿੰਦੇ ਅਕਾਲੀ ਦਲ ਦੇ ਲੀਡਰ ਤਾਂ ਇਹ ਵੀ ਕਹਿੰਦੇ ਨੇ ਸੁਖੀ ਉਹਨਾਂ ਨੂੰ ਵੀ ਨਾਲ ਪਠਾਇਆ ਸੀ ਚੀਮਾਬਿਉਰੀ ਬੈਠੇ ਸੀ ਕਿਸਤਾ ਜੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਸੀ ਕਾਗਜ਼ਕੂਜ ਹਨ ਪਰ ਦੇਰ ਹੋ ਗਈ ਜੀ ਹੈ ਕਿਉਂਕਿ ਬੀਬੀ ਸਮਰੱਥ ਨਹੀਂ ਆ ਉੱਥੇ ਜਾਣ ਬੁੱਝ ਕੇ ਖੜੀ ਕਰਤੀ ਇਹਨਾਂ ਨੇ ਸੋ ਇਸ ਲਈ ਕਹਿੰਦੇ ਜੀ ਅਸੀਂ ਤਾਂ ਉੱਥੇ ਮੋਜ ਉਸਮਾਜ ਪਾਰਟੀ ਦੇ ਬਸਪਾ ਦੇ ਉਮੀਦਵਾਰ ਦਾ ਸਮਰਥਨ ਕਰਾਂਗੇ ਪਰ ਦੂਜੀ ਤਰ੍ਹਾਂ ਸਵਾਲ ਖੜੇ ਕਰ ਰਹੀ ਹੈ ਕਿ ਭਾਈ ਅਕਾਲੀ ਦਲ ਨੂੰ ਤਾਂ ਵੋਟਾਂ ਹੀ 2600 ਪਈਆਂ ਸੀ ਲੋਕ ਸਭਾ ਚੋਣਾਂ ਦੇ ਦੌਰਾਨ ਇਸ ਹਲਕੇ ਚ ਮਹਿੰਦਰ ਸਿੰਘ ਕੇਪੀ ਹਰਾਂ ਨੂੰ ਕਹਿੰਦੇ ਲੋਕ ਸਭਾ ਚੋਣਾਂ ਦੌਰਾਨ ਜਲੰਧਰ ਪੱਛਮੀ ਤੋਂ 2600 ਵੋਟ ਪਈ ਹੁਣ ਅਕਾਲੀ ਦਲ ਵੀ ਦੋ ਪਾਸੇ ਆ ਦੋ ਫਾੜਾ ਸੋ ਕਿਹੜਾ ਮੋਜ ਉਸਮਾਜ ਪਾਰਟੀ ਨੂੰ ਭੁਗਤੇਗਾ ਤਾਂ 2600 ਚੋਂ ਕਿੰਨਾ ਭੁਗਤੇਗਾ ਤੇ ਇਧਰ ਕਿੰਨਾ ਭੁਗਤੇਗਾ ਸੋ ਇਹਦੇ ਵਿੱਚ ਕੁਝ ਤਰ੍ਹਾਂ ਦੇਖ ਰਹੀ ਹੈ ਕਿ ਕਹਿੰਦੇ ਬੀਬੀ ਸਰਜੀਤ ਕੌਰ ਲਈ ਰਾਹਤ ਵਾਲੀ ਗੱਲ ਵੀ ਹੋ ਸਕਦੀ ਕਿ ਉਹਦੇ ਹੱਕ ਚ ਸਿਮਤੀ ਲਹਿਰ ਨਾ ਬਣ ਜਵੇ ਇਹਦਾ ਫਿਕਰ ਕਾਂਗਰਸ ਨੂੰ ਵੀ ਇਹਦਾ ਫਿਕਰ ਭਾਜਪਾ ਨੂੰ ਵੀ ਆ ਵੈਸੇ ਪਰ ਫਿਰ ਵੀ ਕਹਿੰਦੇ ਹਲਕੇ ਦੇ ਲੋਕਰੀ ਜਾਂਦੇ ਕਿ ਨਹੀਂ ਮੁਕਾਬਲਾ ਤਾਂ ਕਾਂਗਰਸ ਤੇ ਭਾਜਪਾ ਚੂਗਾ ਇਹ ਜਲੰਧਰ ਪੱਛਮੀ ਸੀਟ ਜਦੋਂ ਅਕਾਲੀ ਭਾਜਪਾ ਦਾ ਗੱਡਜੋਟ ਸੀ ਭਾਜਪਾ ਨੂੰ ਛੱਡਦੀ ਆਈ ਹੈ ਅਕਾਲੀ ਦਲ ਹਮੇਸ਼ਾ ਅਕਾਲੀ ਦਲ ਨੇ ਹਮੇਸ਼ਾ ਸੀਟ ਬਹੁਤ ਭਾਰਤੀ ਜਨਤਾ ਪਾਰਟੀ ਨੂੰ ਛੱਡੀ ਆ ਤੇ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਚ ਬਸਪਾ ਨਾਲ ਗੱਡ ਜੋੜਾ ਤਾਂ ਬਸਪਾ ਨੂੰ ਛੱਡੀ ਆ ਮਤਲਬ ਅਕਾਲੀ ਦਲ ਇਥੋਂ ਲੜਾਈ ਨਹੀਂ ਲੱਗ ਪਗਦੇ ਸੋ ਇਹ ਸਥਿਤੀ ਦੇ ਵਿੱਚ ਹੁਣ ਇਹ ਗੱਲ ਫੇਰ ਸਪਸ਼ਟ ਹੋ ਗਈ ਆ ਕਿ ਪਾਈ ਜਲੰਧਰ ਪੱਛਮੀ ਔਰ ਜਿਹੜੀ ਉਹ ਚੱਬੇ ਵਾਲਾ ਸੀਟ ਇਹ ਦੋ ਸੀਟਾਂ ਭੋਜਨ ਸਮਾਜ ਪਾਰਟੀ ਦੇ ਹਿੱਸੇ ਆਈਆਂ ਤੇ ਬਰਨਾਲਾ ਹੈ ਨਾ ਇਸੇ ਤਰ੍ਹਾਂ ਗਿੱਦੜਵਾਹਾ ਤੇ ਡੇਰਾ ਬਾਬਨਾਨ ਕਿ ਤਿੰਨ ਸੀਟਾਂ ਤੇ ਅਕਾਲੀ ਦਲ ਆਪਣੇ ਉਮੀਦਵਾਰ ਖੜੇ ਕਰੇਗਾ ਪਰ ਕਲ ਦਲ ਦੇ ਕਰੇ ਆਪਣਾ ਕਲੇਸ ਹਜੇ ਮੁੱਖ ਨਹੀਂ ਰਿਹਾ ਪਾਈ ਆ ਨਵਾਂ ਪਹਿਲੂ ਸਿਰ ਤੇ ਆ ਖੜਾ ਹੋ ਗਿਆ ਚਲੋ